ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ। ਤਾਂ ਦੋਸਤੋ, ਖੇਤ ਆਏ ਆ। ਖੇਤ ਜੋ ਆਪਾਂ ਜਗ੍ਹਾ ਬਣਾ ਕੇ ਗਏ ਸੀ ਸਬਜ਼ੀਆਂ ਲਾਉਣ ਲਈ, ਤਾਂ ਉੱਥੇ ਅੱਜ ਆਪਾਂ ਲਾਉਂਦੇ ਆ ਸਬਜ਼ੀ। ਤੇ ਉਸ ਤੋਂ ਪਹਿਲਾਂ ਤੁਹਾਨੂੰ ਇੱਧਰ ਆਪਾਂ ਦਿਖਾਉਂਦੇ ਆ ਜੋ ਝੋਨਾ ਹੈ ਆਪਣਾ। ਤਾਂ ਇਹ ਝੋਨਾ ਆ ਜੋ ਮੁੱਛਲ ਝੋਨਾ ਆਪਾਂ ਲਗਾਇਆ ਸੀ, ਬਹੁਤ ਵਧੀਆ ਹੋਇਆ ਝੋਨਾ, ਦੇਖ ਸਕਦੇ ਹੋ। ਤੇ ਅੱਗੇ ਲੈ ਕੇ ਚੱਲਦੇ ਆ ਤੁਹਾਨੂੰ ਜੋ ਆਪਾਂ ਝੋਨਾ ਬਾਸਮਤੀ ਲਗਾਇਆ ਆ। ਤੇ ਬਾਸਮਤੀ ਝੋਨਾ ਵੀ ਬਹੁਤ ਹੀ ਵਧੀਆ ਹੋਇਆ ਆ, ਕਿਉਂਕਿ ਵਧੀਆ ਹੋਣ ਦਾ ਕਾਰਨ ਕਿ ਇਹਦੇ ਵਿੱਚ ਆਪਾਂ ਨੇ ਖਾਦਾਂ ਘੱਟ ਪਾਈਆਂ ਆ, ਤੇ ਜਿਹਦੇ ਕਰਕੇ ਝੋਨਾ ਕਾਫੀ ਤੇਜ਼ ਬਾਰਿਸ਼ਾਂ ਹੋਣ ਦੇ ਬਾਵਜੂਦ ਵੀ ਡਿੱਗਿਆ ਨਹੀਂ। ਤੇ ਅੱਗੇ ਝੋਨਾ ਦੇਖ ਸਕਦੇ ਹੋ, ਕਾਫੀ ਇਹਨਾਂ ਨੇ ਖਾਦਾਂ ਵਗੈਰਾ ਪਾਈਆਂ, ਜਿਹਦੇ ਕਰਕੇ ਝੋਨਾ ਡਿੱਗ ਚੁੱਕਾ ਹੈ। ਤੇ ਜਿੱਥੇ ਆਪਾਂ ਪਨੀਰੀ ਬੀਜ ਰੱਖੀ ਸੀ, ਤਾਂ ਉਹਦੇ ਵਿੱਚ ਜੋ ਰੋੜੀ ਪਾਉਂਦੇ ਰਹੇ, ਤਾਂ ਰੋੜੀ ਦਾ ਕੰਮ ਵੀ ਯੂਰੀਆ ਖਾਦ ਵਰਗਾ ਹੀ ਹੁੰਦਾ ਆ, ਤੇ ਜਿਹਦੇ ਕਰਕੇ ਝੋਨਾ ਦੇਖ ਸਕਦੇ ਹੋ ਡਿੱਗ ਗਿਆ ਆ। ਕਿਉਂਕਿ ਜਿੱਥੇ ਜਿੱਥੇ ਵੀ ਯੂਰੀਆ ਖਾਦ ਜ਼ਿਆਦਾ ਪਏਗੀ, ਨੋਰਮਲ ਜਿਹੀ ਗੱਲ ਆ ਕਿ ਝੋਨਾ ਡਿੱਗਣ ਦੇ ਚਾਂਸ ਜ਼ਿਆਦਾ ਰਹਿਣਗੇ। ਤਾਂ ਇਹ ਬਾਸਮਤੀ ਝੋਨਾ ਆ, ਇਹ ਝੋਨਾ ਬਾਸਮਤੀ ਆ ਜੋ ਕਿ ਵਧੀਆ ਖੜਾ ਆ। ਤੇ ਅੱਗੇ ਜੋ 14 ਝੋਨਾ ਲਗਾਇਆ, ਉਹ ਵੀ ਵਧੀਆ ਖੜਾ ਆ। ਤੇ ਜਿਹੜਾ ਝੋਨਾ ਆਪਾਂ ਉਸ ਦਿਨ ਵੱਢਿਆ ਆ, ਉਹ ਝੋਨਾ ਜੋ ਕਿ ਝਾੜ ਆ ਇਸ ਵਾਰ ਘੱਟ ਰਿਹਾ, ਕਿਉਂਕਿ ਝੋਨਾ ਕੁਝ ਲਾਉਣ ਵਾਲਿਆਂ ਦੀ ਗਲਤੀ ਰਹਿ ਗਈ, ਕੁਝ ਆਪਦੀ ਵੀ ਗਲਤੀ ਹੋ ਸਕਦੀ ਆ। ਤੇ ਇਹ ਝੋਨਾ ਕਾਫੀ ਵਧੀਆ ਹੋਇਆ ਹੋਇਆ, ਕਿਉਂਕਿ ਉਧਰਲੇ ਝੋਨੇ 'ਚ ਬਿਮਾਰੀ ਜ਼ਿਆਦਾ ਪੈ ਗਈ ਸੀ, ਹਲਦੀ ਰੋਗ ਪੈ ਗਿਆ ਸੀ ਤੇ ਇੰਨਾ ਵਧੀਆ ਝੋਨਾ ਹੋਇਆ ਨਹੀਂ। ਪਰ ਫਿਰ ਵੀ ਵਾਹਿਗੁਰੂ ਦਾ ਸ਼ੁਕਰ ਆ ਕਿ ਝੋਨਾ ਜਿੰਨਾ ਵੀ ਹੋ ਗਿਆ ਬਹੁਤ ਵਧੀਆ ਹੈ, ਕਿਉਂਕਿ ਹੜ੍ਹ ਪੀੜਤਾਂ ਦੇ ਜੋ ਹਾਲਾਤ ਦੇਖੇ ਆ, ਜਿਨ੍ਹਾਂ ਵਿਚਾਰੇ ਲੋਕਾਂ ਦਾ, ਕਿਸਾਨਾਂ ਦਾ ਝੋਨਾ ਬਿਲਕੁਲ ਹੀ ਬਰਬਾਦ ਹੋ ਗਿਆ ਸੀ, ਤੇ ਉਹਦੇ ਨਾਲੋਂ ਫਿਰ ਵੀ ਕਾਫੀ ਵਧੀਆ ਹੋ ਗਿਆ ਕਿ ਜੋ ਵਾਹਿਗੁਰੂ ਨੇ ਇੰਨੀ ਕਿਰਪਾ ਰੱਖੀ ਹੈ ਕਿ ਇੰਨੇ ਮੀਂਹ ਤੇਜ਼ ਹੋਣ ਦੇ ਬਾਵਜੂਦ ਵੀ ਝੋਨਾ ਆਪਣਾ ਸਹੀ ਸਲਾਮਤ ਹੋ ਗਿਆ। ਤੇ ਚੱਲਦੇ ਹਾਂ ਹੁਣ ਅੱਗੇ ਜੋ ਲਾਉਣੀ ਆ ਸਬਜ਼ੀ। ਤਾਂ ਲਓ ਵੀ ਦੋਸਤੋ, ਆ ਗਏ ਆਪਾਂ ਇੱਧਰ ਸਬਜ਼ੀ ਲਾਉਣੀ ਆ ਜਿੱਥੇ। ਤਾਂ ਸਬਜ਼ੀ ਅੱਜ ਆਪਾਂ ਲਾਵਾਂਗੇ ਆਲੂ। ਦੇਖ ਸਕਦੇ ਹੋ ਫਾਦਰ ਸਾਹਿਬ ਆਲੂ ਲਗਾ ਰਹੇ ਆ।
ਪਿਛਲੇ ਸਾਲ ਆਲੂ ਆਪਾਂ ਖੁਦ ਲਾਏ ਸੀ ਤਾਂ ਤਜਰਬਾ ਹੈ ਨਹੀਂ ਸੀ, ਜਿਹਦੇ ਕਰਕੇ ਆਲੂ ਜ਼ਿਆਦਾ ਡੂੰਘੇ ਲਾ ਬੈਠੇ ਸੀ ਤੇ ਘੱਟ ਹੋਏ ਸੀ। ਤਾਂ ਇਸ ਵਾਰ ਫਾਦਰ ਸਾਹਿਬ ਆਪ ਲਾ ਰਹੇ ਆਪਦੇ ਹੱਥਾਂ ਨਾਲ, ਤੇ ਦੇਖਾਂਗੇ ਕਿਵੇਂ ਦੇ ਹੁੰਦੇ ਆਲੂ। ਤੇ ਇੱਧਰ ਜੋ ਆਪਾਂ ਪੱਠੇ ਬੀਜੇ ਆ, ਦਿਖਾਈ ਸੀ ਤੁਹਾਨੂੰ ਵੀਡੀਓ, ਤੇ ਬੀਜ ਸਿੱਟਿਆ ਗਿਆ ਸੀ ਤੇ ਵਧੀਆ ਧੁੱਪਾਂ ਧਾਪਾਂ ਆ ਤੇ ਉਮੀਦ ਆ ਪੱਠੇ ਜਲਦੀ ਹੋ ਜਾਣਗੇ। ਤੇ ਇਹ ਜਗ੍ਹਾ ਬਣਾਈ ਸੀ ਜਿੱਥੇ ਅੱਜ ਆਲੂ ਲਾ ਰਹੇ ਆ। ਸ਼ਾਮ ਤੱਕ ਦੇਖਦੇ ਆ, ਅੱਗੇ ਜਗ੍ਹਾ ਜਿੱਥੇ ਲਸਣ ਲਾਵਾਂਗੇ, ਫਿਰ ਮਟਰ ਵਗੈਰਾ ਤੇ ਹੋਰ ਜੋ ਜੋ ਵੀ ਸਬਜ਼ੀ ਲੱਗਦੀ ਹੋਈ ਜ਼ਰੂਰ ਆਪਾਂ ਲਾਵਾਂਗੇ। ਤੇ ਉਸ ਤੋਂ ਬਾਅਦ ਜੋ ਕਣਕ ਵਗੈਰਾ ਬੀਜਣੀ ਆ, ਤੇ ਕਣਕ ਦੇ ਵਿੱਚ ਨਾਰਮਲ ਜਿਹੀ ਆਪਾਂ ਖਾਦਾਂ ਘੱਟ ਕੀਤੀਆਂ ਹੋਈਆਂ ਆ। ਜਿਵੇਂ ਕਿ ਪਿਛਲੀ ਵਾਰ ਆਪਾਂ ਨੇ ਘਰ ਖਾਣ ਵਾਸਤੇ ਕਣਕ ਜੋ ਬੀਜੀ ਸੀ ਤੇ ਉਹਦੇ ਵਿੱਚ ਬਿਲਕੁਲ ਵੀ ਆਪਾਂ ਯੂਰੀਆ ਖਾਦ ਜਾਂ DAP ਖਾਦ ਨਹੀਂ ਪਾਈ ਸੀ, ਤਾਂ ਇਸ ਵਾਰ ਆਪਾਂ ਬਿਜਾਈ ਇੱਦਾਂ ਹੀ ਕਰਾਂਗੇ। ਤੇ ਜੋ ਆਪਾਂ ਮੰਡੀ ਵਿੱਚ ਫਸਲ ਲੈ ਕੇ ਜਾਣੀ ਆ, ਉਹਦੇ ਵਿੱਚ ਥੋੜ੍ਹੀ ਥੋੜ੍ਹੀ DAP, urea ਜ਼ਰੂਰ ਆਪਾਂ ਪਾਵਾਂਗੇ, ਪਰ ਜੋ ਘਰੇ ਖਾਣੀ ਆ ਕਣਕ, ਉਹਦੇ ਵਿੱਚ ਬਿਲਕੁਲ ਵੀ ਆਪਾਂ ਨੇ ਯੂਰੀਆ, DAP ਜਾਂ ਹੋਰ ਕੋਈ ਵੀ ਕੈਮੀਕਲ ਵਾਲੀ ਦਵਾਈ ਆਪਾਂ ਨੇ ਯੂਜ਼ ਨਹੀਂ ਕਰਨੀ। ਤਾਂ ਉਹ ਦਵਾਈਆਂ ਆਪਣੀਆਂ ਜੋ ਨੇਚਰ ਲਾਈਫ ਕੰਪਨੀ ਦੀਆਂ ਔਰਗੈਨਿਕ ਦਵਾਈਆਂ ਆਉਂਦੀਆਂ ਆ, ਆਪਾਂ ਉਹਦਾ ਯੂਜ਼ ਕਰਦੇ ਹਾਂ ਤੇ ਅੱਗੇ ਵੀ ਕਰਦੇ ਰਹਾਂਗੇ। ਤੇ ਹੋਰ ਵੀ ਜਿਨ੍ਹਾਂ ਵੀਰਾਂ ਨੂੰ ਇਹ ਦਵਾਈਆਂ ਦੀ ਲੋੜ ਆ, ਆਪਣੇ ਨਾਲ ਸੰਪਰਕ ਕਰ ਸਕਦੇ ਆ, ਆਪਾਂ ਨੂੰ ਕਮੈਂਟਾਂ ਵਿੱਚ ਦੱਸ ਸਕਦੇ ਆ ਤੇ ਤੁਹਾਡੇ ਤੱਕ ਵੀ ਆਪਾਂ ਦਵਾਈਆਂ ਪਹੁੰਚਦੀਆਂ ਕਰ ਦਾਂਗੇ। ਤੇ ਕਰਦੇ ਹਾਂ ਆਪਾਂ ਆਲੂ ਲਾਉਣ ਵਾਲਾ ਕੰਮ ਸ਼ੁਰੂ। ਤਾਂ ਇਹ ਆਲੂਆਂ ਦਾ ਬੀਜ ਆ, ਦੇਖ ਸਕਦੇ ਹੋ, ਆਲੂ ਪਹਿਲਾਂ ਹੀ ਪੁੰਗਰੇ ਹੋਏ ਆ। ਤੇ ਅੱਜ 15 ਤਰੀਕ 10ਵਾਂ ਮਹੀਨਾ, ਜੋ ਕਿ ਆਪਾਂ ਆਲੂ ਲਾਉਂਦੇ ਪਏ ਆ, ਤੇ ਦੇਖਦੇ ਆ ਕਿੰਨੇ ਦਿਨਾਂ ਦੇ ਵਿੱਚ ਵਿੱਚ ਇਹ ਪੁੰਗਰਨਾ ਸ਼ੁਰੂ ਹੋ ਜਾਂਦੇ ਆ। ਜੋ ਧਰਤੀ ਦੇ ਵਿੱਚ ਆਪਾਂ ਬੀਜ ਲਗਾ ਰਹੇ ਆ ਤੇ ਕਿੰਨੇ ਦਿਨਾਂ ਦੇ ਵਿੱਚ ਵਿੱਚ ਬਾਹਰ ਆ ਜਾਂਦੇ ਆ, ਤੇ ਉਹਦੀ ਅਪਡੇਟ ਵੀ ਤੁਹਾਨੂੰ ਜ਼ਰੂਰ ਦਿਆਂਗੇ। ਇਹ ਸਾਰੀਆਂ ਓਲੀਆਂ ਦੇ ਵਿੱਚ ਆਲੂ ਆਪਣੇ ਲੱਗੇ ਆ ਤੇ ਹਾਲੇ ਵੀ ਬੀਜ ਆਪਣੇ ਕੋਲ ਆਲੂਆਂ ਦਾ ਬਚ ਗਿਆ ਆ। ਇਹ ਥੱਲੇ ਪਏ ਆ ਤੇ ਇੱਧਰ ਬੋਰੀ ਦੇ ਵਿੱਚ ਵੀ 2-3 ਕਿਲੋ ਆਲੂ ਹੈਗੇ ਆ। ਤੇ ਇਸ ਵਾਰ ਬੀਜ ਜਿੰਨੇ ਆਪਾਂ ਲਾਉਣਾ ਸੀ, ਉਸ ਤੋਂ ਜ਼ਿਆਦਾ ਆ ਗਿਆ, ਜੋ ਆਪਾਂ ਓਲੀਆਂ ਬਣਾਈਆਂ ਸੀ। ਤੇ ਬੀਜ ਨਾ ਜ਼ਿਆਦਾ ਵਧੇ, ਇਸ ਕਰਕੇ ਫਿਰ ਇੱਕ ਦੋ ਓਲੀਆਂ ਆਪਾਂ ਨੇ ਵੱਧ ਲਾ ਤੀਆਂ ਤੇ ਆਲੂਆਂ ਵਾਲਾ ਕੰਮ ਵੀ ਆਪਣਾ ਹੋ ਗਿਆ ਫਤਿਹ। ਹੁਣ ਲਸਣ ਆ, ਗਾਜਰਾਂ ਆ, ਉਹ ਜਿਵੇਂ ਸਮਾਂ ਮਿਲੇਗਾ ਤੇ ਉਦੋਂ ਲਾਵਾਂਗੇ। ਤਾਂ ਹਾਂਜੀ ਦੋਸਤੋ, ਆਲੂ ਆਪਾਂ ਲਾ ਲਏ ਤੇ ਦੋ ਖਾਲੀਆਂ ਆਪਾਂ ਦੁਬਾਰਾ ਬਣਾਈਆਂ ਸੀ ਤੇ ਉਹਦੇ ਵਿੱਚ ਵੀ ਆਲੂ ਲਾਏ ਤੇ ਫਿਰ ਵੀ ਆਲੂ ਆਪਣੇ ਕੋਲ 3-4 ਕਿਲੋ ਬਚ ਗਏ ਆ। ਤੇ ਹੁਣ ਆਪਾਂ ਚਲਦੇ ਆ ਘਰ। ਤੇ ਇੱਧਰ ਝੋਨਾ ਦੇਖ ਸਕਦੇ ਹੋ, ਜੋ ਕਿ ਯੂਰੀਆ ਖਾਦ ਤੇ ਹੋਰ ਵੀ ਜੋ ਕੈਮੀਕਲ ਵਾਲੀ ਦਵਾਈਆਂ ਦਾ ਜੋ ਤੁਸੀਂ ਰਿਜ਼ਲਟ ਦੇਖ ਸਕਦੇ ਹੋ ਕਿ ਮੀਂਹ ਇਸ ਵਾਰ ਤੇਜ਼ ਸੀ ਤੇ 31 ਹੋ ਗਿਆ ਝੋਨਾ, 14 ਹੋ ਗਿਆ। ਇਹ ਝੋਨੇ ਵੀ ਐਂ ਪੂਰੀ ਤਰ੍ਹਾਂ ਲੰਮੇ ਪੈ ਚੁੱਕੇ ਆ, ਨਹੀਂ ਤਾਂ ਜ਼ਿਆਦਾਤਰ ਬਾਸਮਤੀ ਝੋਨਾ, ਮੁੱਛਲ ਝੋਨਾ ਉਹ ਡਿੱਗਿਆ ਕਰਦੇ ਸੀ, ਪਰ ਇਸ ਵਾਰ ਬਾਰਿਸ਼ਾਂ ਤੇਜ਼ ਹੋਣ ਕਰਕੇ ਤੇ ਖਾਦਾਂ ਦਵਾਈਆਂ ਜ਼ਿਆਦਾ ਪੈਣ ਕਰਕੇ ਝੋਨੇ ਦੇ ਹਾਲਾਤ ਦੇਖ ਸਕਦੇ ਹੋ। ਤਾਂ ਇਸ ਕਰਕੇ ਹਰ ਵਾਰ ਆਪਾਂ ਕਹਿੰਦੇ ਆ ਕਿ ਜਿੰਨਾ ਵੀ ਹੋ ਸਕੇ ਖਾਦ ਦਵਾਈਆਂ ਦਾ ਯੂਜ਼ ਜੋ ਆਪਣੀਆਂ ਫਸਲਾਂ ਦੇ ਵਿੱਚੋਂ ਘੱਟ ਕਰ ਦਿਓ ਤੇ ਔਰਗੈਨਿਕ ਦਵਾਈਆਂ ਜਿੰਨੀਆਂ ਮਰਜ਼ੀ ਤੁਸੀਂ ਵੱਧ ਪਾ ਸਕਦੇ ਹੋ, ਉਹਦੇ ਨਾਲ ਫਸਲ ਤੁਹਾਡੀ ਡਿੱਗਦੀ ਨਹੀਂ, ਫਸਲ ਦੀ ਜੋ ਪੈਦਾਵਾਰ ਹੈ ਉਹ ਵਧੀਆ ਹੁੰਦੀ ਹੈ। ਤੇ ਜੋ ਆਪਾਂ ਘਰੇ ਫਸਲ ਖਾਂਦੇ ਹਾਂ, ਉਹਦੇ ਵਿੱਚ ਜ਼ਹਿਰ ਵੀ ਘੱਟ ਹੁੰਦੀ ਹੈ। ਤੇ ਚਲਦੇ ਹਾਂ ਘਰ। ਖੇਤੋਂ ਆ ਗਏ ਸੀ ਆਪਾਂ ਘਰ। ਘਰੇ ਆ ਕੇ ਤੇ ਹੁਣ ਟਾਈਮ ਹੋ ਗਿਆ ਸ਼ਾਮ ਦਾ। ਤੇ ਇੱਧਰ ਆ ਕੇ ਤੇ ਘਰੇ ਚੱਲ ਰਹੀਆਂ ਦੀਵਾਲੀ ਦੀਆਂ ਸਫਾਈਆਂ। ਇਹ ਮਿੱਟੀ ਇਕੱਠੀ ਕੀਤੀ ਪਈ ਆ, ਇੱਧਰ ਪਰਾਲੀ ਆ। ਤੇ ਹੁਣ ਆਪਣੀ ਡਿਊਟੀ ਲੱਗੀ ਆ ਇਹ ਜੋ ਮਿੱਟੀ ਔਰ ਪਰਾਲੀ ਇਹਨੂੰ ਛੱਤ ਤੋਂ ਥੱਲੇ ਲੈ ਕੇ ਜਾਣ ਦੀ, ਕਿਉਂਕਿ ਦੀਵਾਲੀ ਦੀਆਂ ਸਫਾਈਆਂ ਚੱਲ ਰਹੀਆਂ, ਤੇ ਇਸ ਕਰਕੇ ਸ਼ੁਰੂਆਤ ਛੱਤਾਂ ਤੋਂ ਹੋਈ ਆ। ਇਹ ਕੰਮ ਫਤਿਹ ਕਰਨ ਤੋਂ ਬਾਅਦ ਫਿਰ ਥੱਲੇ ਜੋ ਪੱਖੇ ਆ ਤੇ ਜੋ ਹੋਰ ਕਮਰਾ ਦੇ ਵਿੱਚ ਕੋਈ ਥੋੜ੍ਹੀ ਬਹੁਤੀ ਧੂੜ ਮਿੱਟੀ ਆ, ਉਹਦੀ ਸਾਫ਼ ਸਫਾਈ ਹੋਏਗੀ। ਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ ਇਹ ਪਰਾਲੀ ਤੇ ਮਿੱਟੀ ਛੱਤ ਤੋਂ ਥੱਲੇ। ਛੱਤ ਤੋਂ ਮਿੱਟੀ ਔਰ ਪਰਾਲੀ ਲੈ ਕੇ ਆ ਗਏ ਆਪਾਂ ਥੱਲੇ ਹਵੇਲੀ ਦੇ ਵਿੱਚ। ਇਹ ਰਹੀ ਮਿੱਟੀ ਤੇ ਉਹ ਸਾਹਮਣੇ ਰਹੀ ਪਰਾਲੀ। ਤੇ ਇੱਧਰ ਆਪਣੀ ਮੱਝ ਖੜ੍ਹੀ ਆ, ਜੋ 3-4 ਦਿਨ ਪਹਿਲੇ ਸੂਈ ਆ। ਤੇ ਇਹ ਇਹਦਾ ਬੱਚਾ ਜੋ ਕੱਟਾ ਦਿੱਤਾ ਮੱਝ ਨੇ, ਬਹੁਤ ਹੀ ਪਿਆਰਾ ਆ। ਤੇ ਬਾਕੀ ਮੱਝਾਂ ਖੜ੍ਹੀਆਂ ਇੱਧਰ, ਜੋ ਕਿ ਖਾ ਰਹੀਆਂ ਪੱਠੇ।
ਪੱਠੇ ਆਪਣੇ ਹੈਗੇ ਆ ਵਿੱਚ ਝੋਨੇ ਦੀ ਕੁਤਰੀ ਹੋਈ ਬੁੱਚੜ, ਹਰੇ ਹਰੇ ਤੇ ਨਾਲ ਪੱਠੇ, ਤੇ ਪੂਰੇ ਵਧੀਆ ਖਾ ਰਹੀਆਂ, ਕਿਉਂਕਿ ਕੱਲੀ 2-4 ਦਿਨ ਤੂੜੀ ਪਾਈ ਸੀ ਤੇ ਜਿਹਦੇ ਕਰਕੇ ਮੱਝਾਂ ਪੂਰੀ ਤਰ੍ਹਾਂ ਖਾਂਦੀਆਂ ਨਹੀਂ ਸੀ, ਪਰ ਹੁਣ ਥੋੜ੍ਹੇ ਬਹੁਤੇ ਪੱਠੇ ਪੈਣ ਲੱਗ ਗਏ ਆ ਤੇ ਖਾਣੀਆਂ ਸ਼ੁਰੂ ਹੋ ਗਈਆਂ। ਤੇ ਟਾਈਮ ਵੀ ਸ਼ਾਮ ਦਾ ਹੋਇਆ ਹੋਇਆ ਤੇ ਵੀਡੀਓ ਨੂੰ ਇੱਥੇ ਕਰਦੇ ਆ ਖਤਮ। ਅੱਜ ਦੀ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ। ਤੇ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਕਲਿੱਕ ਜ਼ਰੂਰ ਕਰਨਾ, ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।